ਜੋ ਅੱਜ-ਕੱਲ੍ਹ ਦੇ ਨੌਜਵਾਨਾਂ ਦਾ ਸ਼ੌਕ ਬਣ ਗਿਆ ਹੈ, ਪਰ ਜਿਮ ਵਿੱਚ ਬੋਡੀ ਬਿਲਡਰ ਤਾਂ ਬਣ ਸਕਦੇ ਹਨ, ਪਹਿਲਵਾਨ ਨਹੀਂ। ਇਹ ਦਾਅਵਾ ਹੈ 65 ਸਾਲ ਦੀ ਉਮਰ ਦੇ ਪਹਿਲਵਾਨ ਸੁਧੀਰ ਦੱਤਾ ਦਾ, ਜੋ ਇਸ ਉਮਰ ਦੇ ਵਿੱਚ ਨੌਜਵਾਨਾਂ ਨੂੰ ਮਾਤ ਦੇ ਰਿਹਾ ਹੈ। ਸਰਕਾਰੀ ਨੌਕਰੀ ਤੋਂ ਰਿਟਾਇਰ ਹੋ ਚੁੱਕਿਆ ਸੁਧੀਰ ਦੱਤਾ 10 ਸਾਲ ਦੀ ਉਮਰ ਤੋਂ ਇਸਲਾਮਾਬਾਦ ਮੁਹੱਲੇ ਦੇ ਅਖਾੜੇ ਦੇ ਵਿੱਚ ਪਹਿਲਵਾਨੀ ਕਰ ਰਿਹਾ ਸੀ ਤੇ ਦੱਸ ਦਈਏ ਕਿ ਨੇੜੇ ਤੇੜੇ ਦੇ ਇਲਾਕਿਆਂ ਦੇ ਵਿੱਚ ਵੀ ਹੁੰਦੀਆਂ ਲਗਭਗ ਤਮਾਮ ਇੰਚ ਮੇਲਿਆਂ ਦੇ ਵਿੱਚ ਆਪਣੀ ਪਹਿਲਵਾਨੀ ਦੇ ਜਲਵੇ ਉਹ ਦਿਖਾਉਂਦਾ ਰਿਹਾ ਹੈ। ਇਸ ਵੇਲੇ ਇਸਲਾਮਾਬਾਦ ਮੁਹੱਲੇ ਦੇ ਸ਼ਮਸ਼ਾਨ ਘਾਟ ਵਾਲੇ ਅਖਾੜੇ ਦੇ ਵਿੱਚ ਹੀ ਉਸਤਾਦੀ ਕਰ ਰਿਹਾ ਹੈ ਤੇ 50 ਦੇ ਕਰੀਬ ਨੌਜਵਾਨਾਂ ਨੂੰ ਪਹਿਲਵਾਨੀ ਦੇ ਦਾਅ ਪੇਚ ਅਤੇ ਗੁਰ ਸਿਖਾ ਰਿਹਾ ਹੈ।
ਪਹਿਲਵਾਨੀ ਇੱਕ ਸ਼ੌਂਕ ਹੈ, ਇੱਕ ਜਨੂੰਨ ਹੈ, ਕਿਉਂਕਿ ਇਹਦੇ ਲਈ ਆਪਣੀ ਡੇਲੀ ਰੂਟੀਨ ਨੂੰ ਇੱਕ ਨਿਯਮ ਬੱਝਣਾ ਪੈਂਦਾ ਹੈ। ਅੱਜ ਇੱਕ ਐਸੇ ਪਹਿਲਵਾਨ ਕੋਲ ਆਏ ਹਾਂ ਜਿਹੜੇ 65 ਸਾਲ ਦੀ ਉਮਰ ਵਿੱਚ ਵੀ ਕਿਸੇ ਨੌਜਵਾਨ ਤੋਂ ਘੱਟ ਨਹੀਂ ਹੈ, ਲੇਕਿਨ ਇਹਨਾਂ ਦਾ ਸਰੀਰ ਬਿਲਕੁਲ ਨੈਚੁਰਲ ਹੈ। ਇਹਨਾਂ ਨਾਲ ਗੱਲਬਾਤ ਕਰਾਂਗੇ, ਖਾਸ ਕਰਕੇ ਇਹ ਜਾਣਾਂਗੇ ਕਿ ਕੀ ਫਰਕ ਹੈ ਇੱਕ ਜਿਮ ਦੇ ਪਹਿਲਵਾਨ 'ਚ ਤੇ ਨੈਚੁਰਲ ਪਹਿਲਵਾਨ 'ਚ। ਕੀ ਨਾਮ ਹੈ ਆਪਣਾ? ਪਹਿਲੇ ਆਪਣਾ ਨਾਮ ਦੱਸੋ।
ਮੇਰਾ ਨਾਮ ਸੁਧੀਰ ਦੱਤਾ ਜੀ।
65 ਸਾਲ ਦੀ ਉਮਰ ਤੁਸੀਂ ਦੱਸਿਆ, ਲੇਕਿਨ ਲੱਗਦੀ ਨਹੀਂ ਹੈ। ਕੀ ਰਾਜ਼ ਹੈ ਇਹਦਾ?
ਰਾਜ ਬਸ ਇਹੀ ਹੈ ਜੀ ਕਿ ਰੋਜ਼ ਆਪਾਂ ਨਿਤਨੇਮ ਨਾਲ ਅਖਾੜੇ ਆਣਾ ਤੇ ਨਿਤਨੇਮ ਨਾਲ ਆਪਾਂ ਇੱਥੇ ਆ ਕੇ ਮਿੱਟੀ ਦੇ ਵਿੱਚ ਆਪ ਵੀ ਕਰਨਾ ਤੇ ਬੱਚਿਆਂ ਨੂੰ ਵੀ ਕਰਾਉਣਾ ਤੇ ਮਾੜਿਆਂ ਤੋਂ ਚੰਗੇ ਪਾਸੇ ਲਿਆਉਣਾ। ਜਿਹੜੇ ਬੱਚੇ ਮਾੜੇ ਰਸਤੇ ਆ ਉਹਨਾਂ ਨੂੰ ਬਚਾ ਕੇ ਚੰਗੇ ਰਸਤੇ ਲਿਆਉਣਾ।
ਕਦੋਂ ਦਾ ਹੈ ਅਖਾੜਾ ਤੇ ਕਿੰਨੀ ਦੇਰ ਹੋ ਗਈ ਤੁਹਾਨੂੰ ਆਉਂਦੇ?
ਅਖਾੜਾ ਲਗਭਗ ਜੀ 125 ਸਾਲ ਤੋਂ ਪੁਰਾਣਾ।
ਤੁਹਾਨੂੰ ਕਿੰਨੀ ਦੇਰ ਹੋਈ?
ਮੈਨੂੰ ਇੱਥੇ ਆਉਂਦਿਆਂ ਜੀ 52 53 ਸਾਲ ਹੋ ਗਏ ਆ, ਕੰਟੀਨਿਊ ਆਉਂਦਿਆਂ।
ਕਿੱਥੇ ਕਿੱਥੇ ਖੇਲੇ ਹੋ ਤੁਸੀਂ ਆਪੇ?
ਮੈਂ ਦੇਖੋ ਜੀ, ਮੈਂ ਇੱਕ ਤੇ ਸਰਵਿਸ ਕੀਤੀ ਆ, ਮੈਂ ਲਾਗੇ ਲਾਗੇ ਆਪਣਾ ਪੰਜਾਬ ਦੇ ਲਾਗੇ ਲਾਗੇ ਬਸ ਆਪਣੀਆਂ ਛਿੰਝਾਂ ਜਿਹੜੀਆਂ ਨਾ ਉਹਨਾਂ ਦੇ ਵਿੱਚ ਜਾਂਦਾ ਰਿਹਾ।
ਗੱਲ ਸਰੀਰ ਦੀ ਕੀਤੀ ਜਾਏ ਤੇ ਕਿੱਦਾਂ ਹੈ ਸਰੀਰ ਏਦਾਂ ਕਾਇਮ ਰਹਿ ਸਕਦਾ?
ਕਾਇਮ ਹੈ ਜੀ, ਇੱਕ ਤਾਂ ਇਹ ਅੱਜ ਕੱਲ੍ਹ ਜਿਹੜੇ ਪ੍ਰੋਡਕਟ ਆ ਉਹਨਾਂ ਤੋਂ ਬਚ ਕੇ ਰਹਿਣਾ ਚਾਹੀਦਾ, ਜਿਹੜੇ ਆਪਾਂ ਅੱਜ ਕੱਲ੍ਹ ਬੱਚਿਆਂ ਨੂੰ ਜ਼ਿਆਦਾ ਦੇ ਰਹੇ ਨੇ ਪ੍ਰੋਟੀਨ ਵਗੈਰਾ, ਉਹ ਸਭ ਤੋਂ ਮਾੜੀ ਆ, ਉਹਨਾਂ ਤੋਂ ਬਚੋ। ਸਿੰਪਲ ਖਾਣਾ ਖਾਓ ਤੇ ਮਿਹਨਤ ਜ਼ਿਆਦਾ ਕਰੋ ਔਰ ਢਿੱਡ ਭਰ ਕੇ ਨਾ ਜ਼ਿਆਦਾ ਖਾਓ, ਤਾਂ ਕਿ ਉਹ ਪਹਿਲਾਂ ਇੱਕ ਟਾਈਮ ਸੀਗਾ ਵੀ ਜਿਹੜਾ ਕਹਿੰਦੇ ਸੀ ਬੱਚੇ ਨੂੰ ਵਧੀਆ ਤਰੀਕੇ ਨਾਲ ਚੀਜ਼ਾਂ ਦਿਓ ਤਾਂ ਕਿ ਜਵਾਨ ਹੋਵੇ। ਅੱਜ ਅਸੀਂ ਇਹ ਕਹਿੰਦਾ, ਮੇਰੀ ਜਿਹੜੀ ਸੋਚ ਆ, ਮੇਰੇ ਜਿਹੜਾ 65 ਸਾਲ ਜਾਂ 64 ਸਾਲ ਦਾ ਐਕਸਪੀਰੀਅੰਸ ਜਿਹੜਾ ਉਹ ਇਹ ਕਹਿੰਦਾ ਕਿ ਅੱਜ ਜੀਣ ਵਾਸਤੇ ਖਾਓ, ਨਾ ਕਿ ਢਿੱਡ ਭਰਨ ਵਾਸਤੇ ਖਾਓ, ਕਿਉਂਕਿ ਅਸੀਂ ਤੇ ਆਲਰੇਡੀ ਅੱਗੇ ਹੀ ਉਹ ਆਪਾਂ ਜ਼ਹਿਰ ਖਾ ਰਹੇ ਹਾਂ, ਯੂਰੀਆ ਹਰ ਚੀਜ਼ 'ਚ, ਕੈਮੀਕਲ ਹਰ ਚੀਜ਼ 'ਚ, ਤੇ ਉਹਨੂੰ ਬਚਾਅ ਕਰਨ ਵਾਸਤੇ ਇੱਕ ਤਾਂ ਇਹਦੇ ਤੇ ਜੁੜੇ ਰਹੋ, ਅਖਾੜੇ ਦੇ ਨਾਲ ਜੁੜੇ ਰਹੋ। ਦੂਸਰਾ ਹੈ ਆਪਣੀ ਸਿਹਤ ਨੂੰ ਚੰਗਾ ਰੱਖਣ ਵਾਸਤੇ ਰੂਟੀਨ 'ਚ ਆਵੋ।
ਤੇ ਇੱਕ ਫਾਸਟ ਫੂਡਾਂ ਤੋਂ, ਜਿਹੜੇ ਕਿ ਬੱਚਿਆਂ ਨੂੰ ਅੱਜ ਕੱਲ੍ਹ ਜ਼ਿਆਦਾ ਉਹ ਕਰ ਰਹੇ ਨੇ, ਹਾਂਜੀ, ਉਹਦੇ ਤੋਂ ਬਚਾਓ। ਕੋਲਡ ਡਰਿੰਕ ਸਭ ਤੋਂ ਭੈੜੀ, ਇਹਨਾਂ ਚੀਜ਼ਾਂ ਤੋਂ ਵੇਖੋ, ਇਹਨਾਂ ਤੋਂ ਬਚਾ ਕੇ ਜਿਹਦੇ, ਕਿਉਂਕਿ ਅੱਜ ਕੱਲ੍ਹ ਬੱਚੇ ਵੀ ਇੱਕ ਇੱਕ ਬੱਚਾ ਦੋ ਦੋ, ਉਹ ਵੀ ਸੁੱਖਣਾ ਨਾਲ ਲਏ ਆਪਾਂ, ਤੇ ਜਦੋਂ ਉਹ ਮਾੜੇ ਕੰਮਾਂ 'ਚ ਪੈ ਜਾਂਦੇ ਨੇ ਤੇ ਮਾਂ ਪਿਓ ਦਾ ਬੜਾ ਮਾੜਾ ਹਾਲ ਹੁੰਦਾ। ਇਸ ਕਰਕੇ ਉਹ ਮਾਪਿਆਂ ਨੂੰ ਪਤਾ, ਅਸੀਂ ਵੀ ਮਹਿਸੂਸ ਕਰਦੇ ਹਾਂ, ਅਸੀਂ ਵੀ ਮਾਂ ਪਿਓ ਹਾਂ ਤੇ ਮਹਿਸੂਸ ਕਰਦੇ ਹਾਂ। ਇਸ ਕਰਕੇ ਆਪਾਂ ਮਾੜੇ ਰਸਤਿਓਂ ਹਟਾ ਕੇ ਤੇ ਚੰਗੇ ਰਸਤੇ ਇੱਥੇ ਪਾਈਦਾ। ਨਹੀਂ, ਬਹੁਤ ਜਲਦੀ ਜਿਹਨੇ ਮਹੀਨੇ 2 ਮਹੀਨੇ ਚ ਵੀ ਕੀਤੀ ਆ, ਉਹ ਲਿਆਓ, ਤੁਹਾਨੂੰ ਦੱਸ ਦਿਆਂਗੇ ਉਹਦੇ ਨੁਕਸਾਨ ਲਿਆਓ।
ਨਹੀਂ, ਸਰੀਰ ਤੋਂ ਲੱਭ ਸਕਦਾ ਮਤਲਬ ਕੋਈ?
ਉਹ ਤੇ ਆਰਟੀਫਿਸ਼ਲ ਹੈ ਜੀ, ਜਿਹੜਾ ਸਰੀਰ ਆ ਉਹਦੇ ਉੱਤੇ ਲੱਭਦਾ ਪਿਆ ਨਾ। ਆਹ ਸਾਡੇ ਬੱਚਿਆਂ ਦੇ ਦੇਖੋ, ਇਹਨਾਂ ਵੱਲ ਨਿਗਾਹ ਮਾਰੋ, ਇਹਨਾਂ ਤੇ ਮਾਰੋ ਕੈਮਰਾ ਮਾਰ ਕੇ ਦੇਖੋ, ਇਹਨਾਂ ਤੇ ਕੋਈ ਹੈਗਾ, ਇਹਨਾਂ ਦੇ ਫੈਟ ਹੈਗੀ ਹੈ? ਕੀ ਇਹ ਮਿਹਨਤ ਉਹ ਬਿਲਕੁਲ ਦਿਖਾਵੇ, 100% ਦਿਖਾਵਾ ਜੀ, ਉਹਦੇ 'ਚ 1% ਵੀ ਅਸਲ ਨਹੀਂ ਹੈ।
ਮਤਲਬ ਉਹ ਸਿਰਫ ਵਿਖਾਵੇ ਦੇ ਹੀ ਹੈ।
ਮੈਂ ਉਸ ਚੀਜ਼ ਨੂੰ ਮੰਨਦਾ ਹੀ ਨਹੀਂ।
ਕੀ ਨਸੀਹਤ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਮੈਂ ਨਸੀਹਤ ਇਹ ਦਿੰਦਾ ਵੀ ਚੰਗਾ ਖਾਓ, ਥੋੜਾ ਖਾਓ, ਹਾਂਜੀ, ਪਰ ਮਿੱਟੀ ਤੋਂ ਪਿੱਛੇ ਨਾ ਜਾਓ। ਆ ਜੀ, ਮਿੱਟੀ 'ਚ ਜੋ ਤਾਕਤ ਆ, ਉਹ ਕਿਸੇ ਚੀਜ਼ 'ਚ ਤਾਕਤ ਨਹੀਂ।
ਤੇ ਬਿਲਕੁਲ ਜੀ, ਪਹਿਲਵਾਨ ਜੀ ਨੇ ਦੱਸਿਆ ਕਿ ਆਰਟੀਫਿਸ਼ਲ ਆਰਟੀਫਿਸ਼ਲ ਹੁੰਦਾ ਹੈ। ਜਿਮ ਵਿੱਚ ਜਿਹੜੇ ਪਹਿਲਵਾਨ ਬਣਦੇ ਆ, ਉਹ ਕਦੀ ਵੀ ਨੈਚੁਰਲ ਪਹਿਲਵਾਨ ਦਾ ਮੁਕਾਬਲਾ ਨਹੀਂ ਕਰ ਸਕਦੇ। ਖੁਰਾਕ ਵੀ ਨੈਚੁਰਲ ਰੱਖਣੀ ਚਾਹੀਦੀ ਹੈ, ਪ੍ਰੋਟੀਨ ਤੋਂ ਬਚਣਾ ਚਾਹੀਦਾ ਹੈ। ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਰੋਹਿਤ।